ਗੁਰਦੁਆਰਾ ਸ਼ਹੀਦ ਗੰਜ ਸਾਹਿਬ ਦੇ ਅਸੀਂ ਦਰਸ਼ਨ ਕਰਾਉਂਦੇ ਹਾਂ।
ਤੇ ਲਿਖਿਆ ਵੇਖ ਸਕਦੇ ਹੋ, ਗੁਰ ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ। ਸਿਗਰਟ, ਬੀੜੀ, ਤੰਬਾਕੂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨਸ਼ਾ ਲੈ ਕੇ ਅੰਦਰ ਜਾਣਾ ਸਖਤ ਮਨਾ। ਗਠੜੀ ਘਰ ਜਿਹੜਾ ਵਾ ਉਹ ਵੇਖਣ ਨੂੰ ਮਿਲੇਗਾ। ਗਠੜੀ ਘਰ, ਇੱਥੇ ਮੋਬਾਈਲ, ਪਰਸ, ਲੈਪਟਾਪ ਜਾਂ ਜ਼ਰੂਰੀ ਜਿਹੜੇ ਕਾਗਜ਼ ਆ। ਇੱਧਰ ਤੁਸੀਂ ਛਬੀਲ ਵੇਖ ਸਕਦੇ ਹੋ ਠੰਡੇ ਜਲ ਦੀਆਂ। ਤੁਹਾਨੂੰ ਜਿਹੜਾ ਇਤਿਹਾਸ ਵਾ ਉਹ ਆ ਉਹ ਤੁਸੀਂ ਵੇਖ ਸਕਦੇ ਹੋ ਕਿ ਬਹੁਤ ਵਧੀਆ। ਬਾਬਾ ਦੀਪ ਸਿੰਘ ਜੀ ਦਾ ਜਨਮ ਮਾਤਾ ਜਿਉਣੀ ਜੀ ਦੇ ਘਰ, ਪਿਤਾ ਭਗਤੂ ਜੀ ਦੇ ਘਰ, ਪਿੰਡ ਪਹੋਵਿੰਡ ਅੰਮ੍ਰਿਤ ਸਤਾਰਾਂ ਸੌ ਸਤਵੰਜਾ ਈਸਵੀ ਬੇਅਦਬੀ ਕਰਨ ਅਤੇ ਤਲਵੰਡੀ ਸਾਬੋ ਕੇ ਵਿਖੇ ਪੁੱਜੀ ਤਾਂ ਉਹ ਅਠਾਰਾਂ ਸੇਰ ਦਾ ਖੰਡਾ ਹੱਥ ਵਿੱਚ ਫੜ ਕੇ ਸ੍ਰੀ ਦਰਬਾਰ ਸਾਹਿਬ ਨੂੰ ਆਜ਼ਾਦ ਕਰਵਾਉਣ ਸੀਸ ਧੜ ਨਾਲੋਂ ਵੱਖ ਹੋ ਗਿਆ। ਉਹ ਦਰਸ਼ਨ ਕਰਵਾਉਂਦੇ ਹਾਂ ਤੇ ਉਹ ਹੁਣ ਅਸੀਂ ਜੋੜਾ ਘਰ ਵੇਖ ਸਕਦੇ ਹੋ ਤੇ ਬਿਲਕੁਲ ਸਾਹਮਣੇ ਅੰਦਰ ਵੱਲ ਨੂੰ ਤੇ ਪ੍ਰਸ਼ਾਦਾ ਛਕਦੀਆਂ ਹੋਈਆਂ ਬਾਬਾ ਦੀਪ ਸਿੰਘ ਜੀ ਸ਼ਹੀਦ।
ਸੋ ਇੱਕ ਵਾਰ ਫਿਰ ਤੋਂ ਤੁਹਾਡਾ ਮਾਈ YouTube channel Baljit Kotli ਤੇ ਦਿਲੋਂ ਨਿੱਘਾ ਸਵਾਗਤ। ਸੋ ਪਿਆਰੇ ਦੋਸਤੋ, ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਅਸੀਂ ਅੱਜ ਪਹੁੰਚੇ ਹਾਂ ਅੰਮ੍ਰਿਤਸਰ, ਅੰਮ੍ਰਿਤਸਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਸ਼ਹੀਦਾਂ ਸਾਹਿਬ, ਗੁਰਦੁਆਰਾ ਸ਼ਹੀਦ ਗੰਜ ਸਾਹਿਬ। ਤੁਹਾਨੂੰ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਦੇ ਅਸੀਂ ਦਰਸ਼ਨ ਕਰਾਉਂਦੇ ਹਾਂ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ, ਆਪਣੇ ਦੋਸਤ ਮਿੱਤਰਾਂ ਨਾਲ ਸਾਂਝਾ ਕਰਨਾ। ਤੇ ਆਓ ਚੱਲੀਏ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਦੇ ਅੰਦਰ ਤੇ ਕਰਦੇ ਹਾਂ ਅਸੀਂ ਦਰਸ਼ਨ।
ਇਹ ਤੁਸੀਂ ਗੁਰਦੁਆਰਾ ਸਾਹਿਬ ਦੇ ਬਾਹਰ ਮੇਨ ਬਾਜ਼ਾਰ ਵੇਖ ਸਕਦੇ ਹੋ। ਰਾਹ ਚਾਲਕ ਆਉਣ ਜਾਣ ਵਾਲੇ ਤੁਹਾਨੂੰ ਰਸਤੇ 'ਚ ਦਿਖਾਈ ਦੇਣਗੇ। ਤੇ ਇੱਧਰ ਤੁਸੀਂ ਸਾਹਮਣੇ ਬੋਰਡ 'ਤੇ ਲਿਖਿਆ ਵੇਖ ਸਕਦੇ ਹੋ, ਗੁਰਦੁਆਰਾ ਸ਼ਹੀਦ ਗੰਜ ਸਾਹਿਬ ਸ਼ਹੀਦਾਂ ਸਾਹਿਬ। ਤੇ ਇਹ ਤੁਹਾਨੂੰ ਰਸਤੇ ਦੇ ਵਿੱਚ ਆਟੋ ਚਾਲਕ ਦਿਖਾਈ ਦੇਣਗੇ। ਤੇ ਇੱਧਰ ਵਾ ਸਾਹਮਣੇ ਮੇਨ ਗੇਟ। ਤੇ ਆਓ ਅਸੀਂ ਹੁਣ ਇਸ ਮੇਨ ਗੇਟ ਦੇ ਰਾਹੀਂ ਅੰਦਰ ਚੱਲਦੇ ਹਾਂ ਤੇ ਜਿਹੜਾ ਗੁਰਦੁਆਰੇ ਸਾਹਿਬ ਦਾ ਇਤਿਹਾਸ ਵਾ ਉਹ ਤੁਹਾਨੂੰ ਦੱਸਦੇ ਹਾਂ ਤੇ ਨਾਲ ਦਰਸ਼ਨ ਕਰਦੇ ਹਾਂ। ਤੇ ਸੰਗਤ ਅੱਜ ਕਾਫੀ ਆਈ ਆ ਤੇ ਸੰਗਤਾਂ ਦੇ ਜਿਹੜੇ ਆ ਦਰਸ਼ਨ ਕਰਦੇ ਹਾਂ। ਇੱਧਰਲੀ ਸਾਈਡ ਤੋਂ ਸਾਹਮਣੇ ਅਸੀਂ ਆਏ ਹਾਂ, ਕਾਰ ਪਾਰਕਿੰਗ ਵੀ ਇੱਧਰ। ਤੇ ਉਹ ਹੁਣ ਗੁਰਦੁਆਰਾ ਸਾਹਿਬ ਦੇ ਅੰਦਰ ਵੱਲ ਨੂੰ ਚੱਲਦੇ ਹਾਂ ਤੇ ਕਰਦੇ ਹਾਂ ਦਰਸ਼ਨ। ਤੇ ਇੱਧਰ ਸਾਹਮਣੇ ਤੁਸੀਂ ਪੜ੍ਹ ਸਕਦੇ ਹੋ, ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ। ਸਾਹਮਣੇ ਤੁਸੀਂ ਗੇਟ 'ਤੇ ਪੜ੍ਹ ਸਕਦੇ ਹੋ ਮੇਨ, ਤੇ ਮੇਨ ਗੇਟ ਦੇ ਰਾਹੀਂ ਅਸੀਂ ਅੰਦਰ ਐਂਟਰੀ ਕਰਦੇ ਹਾਂ। ਇੱਧਰ ਤੁਸੀਂ ਵੇਖ ਸਕਦੇ ਹੋ ਸਿਗਰਟ, ਬੀੜੀ, ਤੰਬਾਕੂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨਸ਼ਾ ਲੈ ਕੇ ਅੰਦਰ ਜਾਣਾ ਸਖਤ ਮਨਾ ਵਾ, ਲਿਖਿਆ ਤੁਹਾਨੂੰ ਬੋਰਡ 'ਤੇ ਵੇਖਣ ਨੂੰ ਮਿਲੇਗਾ।
ਤੇ ਆਓ ਹੁਣ ਅਸੀਂ ਗੁਰੂ ਘਰ ਵੱਲ ਨੂੰ ਅੰਦਰ ਚੱਲਦੇ ਹਾਂ। ਤੇ ਅਸੀਂ ਹੁਣ ਮੇਨ ਗੇਟ ਰਾਹੀਂ ਅੰਦਰ ਆ ਚੁੱਕੇ ਹਾਂ ਤੇ ਸੰਗਤਾਂ ਤੁਸੀਂ ਵੇਖ ਸਕਦੇ ਹੋ, ਸੰਗਤਾਂ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ। ਤੇ ਇੱਧਰਲੀ ਸਾਈਡ ਤੇ ਸਾਹਮਣੇ ਤੁਹਾਨੂੰ ਗੱਠੜੀ ਘਰ ਜਿਹੜਾ ਵਾ ਉਹ ਵੇਖਣ ਨੂੰ ਮਿਲੇਗਾ। ਗੱਠੜੀ ਘਰ, ਇੱਥੇ ਮੋਬਾਈਲ, ਪਰਸ, ਲੈਪਟਾਪ ਜਾਂ ਜ਼ਰੂਰੀ ਜਿਹੜੇ ਕਾਗਜ਼ ਆ ਉਹ ਨਹੀਂ ਰੱਖੇ ਜਾਂਦੇ। ਤੇ ਇੱਧਰਲੀ ਸਾਈਡ ਤੇ ਤੁਸੀਂ ਜਿਹੜਾ ਸਾਹਮਣੇ ਆ ਉਹ ਅੱਜ ਦਾ ਫਰਮਾਨ ਜਿਹੜਾ ਵਾ ਉਹ ਪੜ੍ਹ ਸਕਦੇ ਹੋ। ਤੇ ਇੱਧਰ ਤੁਸੀਂ ਗੁਰੂ ਮਹਾਰਾਜ ਜੀ ਦੇ ਅੱਜ ਦਾ ਫਰਮਾਨ ਜਿਹੜਾ ਉਹਦੇ ਦਰਸ਼ਨ ਕਰੋ, ਸ਼ੁਭ ਆਰੰਭਤਾ। ਇੱਧਰ ਵੀ ਤੁਸੀਂ ਬੋਰਡ ਦੇ ਉੱਪਰ ਜਿਹੜਾ ਵਾ ਉਹ ਤੁਸੀਂ ਪੜ੍ਹ ਸਕਦੇ ਹੋ। ਤੇ ਹੁਣ ਅਸੀਂ ਤੁਹਾਨੂੰ ਇੱਧਰ ਸਾਹਮਣੇ ਅੱਗੇ ਵੱਲ ਨੂੰ ਲੈ ਕੇ ਚੱਲਦੇ ਹਾਂ। ਤੇ ਇੱਧਰਲੀ ਸਾਈਡ ਤੇ ਤੁਸੀਂ ਟੂਟੀਆਂ ਵੇਖ ਸਕਦੇ ਹੋ, ਇੱਥੋਂ ਆਪਣੇ ਹੱਥ ਧੋਵੋ ਧੋ ਸਕਦੇ ਹੋ। ਅੱਜ ਸ਼ਨੀਵਾਰ ਹੋਣ ਦੇ ਕਰਕੇ ਸੰਗਤਾਂ ਘੱਟ ਵੇਖਣ ਨੂੰ ਮਿਲੀਆਂ। ਐਤਵਾਰ ਸੰਗਤਾਂ 'ਚ ਬਹੁਤ ਉਤਸ਼ਾਹ ਹੁੰਦਾ, ਕਿਉਂਕਿ ਉਹ ਫਿਰ ਚੁਪਹਿਰਾ ਸਾਹਿਬ ਕੱਟਣ ਵਾਸਤੇ ਆਉਂਦੀਆਂ ਨੇ ਅਤੇ ਜਿੱਥੇ ਜਿੱਥੇ ਸੰਗਤਾਂ ਨੂੰ ਜਗ੍ਹਾ ਮਿਲਦੀ ਹੈ ਉੱਥੇ ਉੱਥੇ ਬੈਠ ਕੇ ਦਰਸ਼ਨ ਕਰਦੇ, ਚੁਪਹਿਰਾ ਸਾਹਿਬ ਕੱਟਦੇ ਨੇ। ਅਤੇ ਇੱਧਰਲੀ ਸਾਈਡ 'ਤੇ ਤੁਸੀਂ ਗੁਰੂ ਕਾ ਲੰਗਰ ਹਾਲ ਵੇਖ ਸਕਦੇ ਹੋ। ਇੱਧਰ ਸਾਹਮਣੇ ਤੁਸੀਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਲਿਖਿਆ ਪੜ੍ਹ ਸਕਦੇ ਹੋ। ਅਤੇ ਇੱਥੋਂ ਅਸੀਂ ਅੰਦਰ ਚੱਲਦੇ ਹਾਂ ਅਤੇ ਗੁਰੂ ਦੇ ਘਰ ਦੇ ਦਰਸ਼ਨ ਕਰਦੇ ਹਾਂ। ਅਤੇ ਇੱਧਰ ਜ਼ਰੂਰੀ ਸੂਚਨਾ ਤੁਸੀਂ ਵੇਖ ਸਕਦੇ ਹੋ, ਜੋ ਕਿ ਤੁਹਾਨੂੰ ਬੋਰਡ ਦੇ ਉੱਪਰ ਦਾਸ ਮੈਨੇਜਰ ਵੱਲੋਂ ਲਿਖੀ ਹੋਈ ਵੇਖਣ ਨੂੰ ਮਿਲੇਗੀ। ਗੁਰਦੁਆਰਾ ਸਾਹਿਬ ਜੀ ਦੀ ਹਦੂਦ ਅੰਦਰ ਕਿਸੇ ਵੀ ਤਰ੍ਹਾਂ ਦੀ ਵੀਡੀਓਗ੍ਰਾਫੀ ਜਾਂ ਫੋਟੋ ਖਿੱਚਣੀ ਸਖਤ ਮਨਾਹੀ ਵਾ, ਸਖਤ ਮਨ੍ਹਾ ਵਾ। ਅਤੇ ਇੱਧਰ ਤੁਸੀਂ ਛਬੀਲ ਵੇਖ ਸਕਦੇ ਹੋ ਠੰਡੇ ਜਲ ਦੀਆਂ, ਅਤੇ ਉੱਪਰ ਬਾਬਾ ਜੀ ਦੀ ਤਸਵੀਰ ਤੁਹਾਨੂੰ ਵੇਖਣ ਨੂੰ ਮਿਲੇਗੀ। ਅਤੇ ਆਓ ਅਸੀਂ ਹੁਣ ਚਲੀਏ ਅੰਦਰ ਵੱਲ ਨੂੰ ਅਤੇ ਦਰਸ਼ਨ ਕਰਦੇ ਹਾਂ। ਅਤੇ ਇੱਥੇ ਇੱਕ ਤੁਹਾਨੂੰ ਸਾਹਮਣੇ ਜਿਹੜੇ ਆ ਵੱਡੇ ਵੱਡੇ ਪੱਖੇ ਜਿਹੜੇ ਹਵਾ ਵਾਲੇ ਉਹ ਵੇਖਣ ਨੂੰ ਮਿਲਣਗੇ। ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ। ਕਰੋ ਦਰਸ਼ਨ ਅਤੇ ਨਾਲ ਨਾਲ ਤੁਹਾਨੂੰ ਜਿਹੜਾ ਇਤਿਹਾਸ ਵਾ ਉਹ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਅਤੇ ਇੱਥੇ ਵੀ ਤੁਸੀਂ ਪੜ੍ਹ ਸਕਦੇ ਧੰਨ ਧੰਨ ਬਾਬਾ ਦੀਪ ਸਿੰਘ ਜੀ। ਅਤੇ ਇਹ ਤੁਸੀਂ ਉੱਪਰ ਹਵਾ ਵਾਲੇ ਪੱਖੇ ਵੇਖ ਸਕਦੇ ਵੱਡੇ ਵੱਡੇ ਜਿਹੜੇ ਚੱਲਦੇ ਪਏ ਆ। ਅਤੇ ਇੱਧਰ ਸਾਹਮਣੇ ਡਿਊੜੀ ਉੱਪਰ ਆਰੰਭ ਹੋਏ ਸ਼੍ਰੀ ਅਖੰਡ ਪਾਠ ਸਾਹਿਬ ਜੀ ਨੂੰ ਜਾਣ ਦਾ ਰਸਤਾ ਇੱਧਰ ਹੈ ਜੀ। ਡਿਊੜੀ ਦੇ ਜਦੋਂ ਤੁਸੀਂ ਅੰਦਰ ਆਓਗੇ ਤੇ ਤੁਹਾਨੂੰ ਇੱਥੇ ਵੀ ਇੱਕ ਪੱਖਾ ਇਲੈਕਟ੍ਰੀਕਲ ਵੇਖਣ ਨੂੰ ਮਿਲੇਗਾ।
ਤੇ ਇਹ ਤੁਸੀਂ ਵੇਖ ਸਕਦੇ ਹੋ, ਇਹ ਉੱਪਰ ਜਿਹੜਾ ਛੱਤ ਦਾ ਵਿਊ ਆ ਉਹ ਤੁਸੀਂ ਵੇਖ ਸਕਦੇ ਹੋ ਕਿ ਬਹੁਤ ਵਧੀਆ ਵਿਊ ਤੁਹਾਨੂੰ ਵੇਖਣ ਨੂੰ ਮਿਲੇਗਾ। ਤੇ ਸੰਗਤਾਂ ਜਿਹੜੀਆਂ ਨੇ ਉਹ ਵੀ ਦਰਸ਼ਨ ਕਰਦੀਆਂ ਤੁਹਾਨੂੰ ਦਿਖਾਈ ਦੇਣਗੀਆਂ। ਤੇ ਇੱਥੇ ਆਣ ਕੇ ਇੱਕ ਵੱਖਰੀ ਮਨ ਨੂੰ ਸ਼ਾਂਤੀ ਮਿਲਦੀ ਆ। ਤੇ ਇੱਧਰ ਸਾਹਮਣੇ ਨਿਸ਼ਾਨ ਸਾਹਿਬ ਤੁਸੀਂ ਵੇਖ ਸਕਦੇ ਹੋ ਤੇ ਸੰਗਤਾਂ ਜਿਹੜੀਆਂ ਨੇ ਦਰਸ਼ਨ ਕਰਦੀਆਂ ਹੋਈਆਂ। ਤੇ ਹੁਣ ਅਸੀਂ ਚੱਲਦੇ ਹਾਂ ਜਿੱਧਰੋਂ ਕੜਾਹ ਪ੍ਰਸ਼ਾਦ ਦੀ ਦੇਗ ਮਿਲਦੀ ਆ। ਤੇ ਇੱਧਰਲੀ ਸਾਈਡ 'ਤੇ ਤੁਹਾਨੂੰ ਸਾਹਮਣੇ ਕੜਾਹ ਪ੍ਰਸ਼ਾਦ ਦੀ ਜਿਹੜੀ ਦੇਗ ਆ ਉਹ ਮਿਲੇਗੀ। ਤੇ ਇਹ ਤੁਸੀਂ ਵੇਖ ਸਕਦੇ ਹੋ ਕਿ ਕੜਾਹ ਪ੍ਰਸ਼ਾਦ ਇੱਥੋਂ ਜਿਹੜੀਆਂ ਨੇ ਕੜਾਹ ਪ੍ਰਸ਼ਾਦ ਦੀ ਦੇਗ ਮਿਲਦੀ ਆ। ਇੱਥੋਂ ਪ੍ਰਸ਼ਾਦ ਤੁਸੀਂ ਜਦੋਂ ਆਓ ਲੈ ਸਕਦੇ ਹੋ। ਤੇ ਅਸੀਂ ਹੁਣ ਇੱਧਰ ਸਾਹਮਣੇ ਚੱਲ ਕੇ ਪ੍ਰਸ਼ਾਦ ਲੈਂਦੇ ਹਾਂ, ਦੇਗ ਲੈਂਦੇ ਕੜਾਹ ਪ੍ਰਸ਼ਾਦ ਦੀ। ਤੇ ਦੇਗ ਲੈਣ ਤੋਂ ਬਾਅਦ ਵਿੱਚ ਅਸੀਂ ਇੱਥੇ ਭੋਗ ਲਵਾਇਆ ਪ੍ਰਸ਼ਾਦ ਨੂੰ, ਭੋਗ ਲਾਉਂਦੇ ਨੇ ਬਾਬਾ ਜੀ ਇੱਥੇ। ਤੇ ਇੱਥੋਂ ਹੁਣ ਅਸੀਂ ਅੰਦਰ ਚੱਲਦੇ ਹਾਂ। ਦੋ ਵੱਜ ਕੇ ਚਾਰ ਮਿੰਟ ਤੁਸੀਂ ਸਾਹਮਣੇ ਟਾਈਮ 'ਤੇ ਵੇਖ ਸਕਦੇ ਹੋ ਕਿ ਇਸ ਟਾਈਮ ਦੋ ਵੱਜ ਕੇ ਚਾਰ ਮਿੰਟ ਹੋ ਗਏ ਨੇ। ਤੇ ਇੱਥੋਂ ਅਸੀਂ ਹੁਣ ਅੰਦਰ ਗੁਰੂ ਘਰ ਦੇ ਦਰਸ਼ਨ ਕਰਦੇ ਹਾਂ। ਤੇ ਇਹ ਆ ਅੰਦਰ ਮੇਨ ਗੁਰਦੁਆਰਾ ਸਾਹਿਬ। ਤੇ ਆਓ ਕਰੀਏ ਦਰਸ਼ਨ ਤੇ ਇਹ ਥਾਂ ਦਾ ਜਿਹੜਾ ਇਤਿਹਾਸ ਆ ਉਹਦੇ ਬਾਰੇ ਕਰਦੇ ਹਾਂ ਹੁਣ ਅਸੀਂ ਗੱਲਬਾਤ।
ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਾਰੇ ਕਬੂ ਨਾ ਛਾਡੇ ਖੇਤ।
ਨੇੜੇ ਚੱਕੀਵਿੰਡ ਚੌਂਕ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਦੇ ਬਿਲਕੁਲ ਨਜ਼ਦੀਕ ਆ ਇਹ ਅਸਥਾਨ। ਬਾਬਾ ਦੀਪ ਸਿੰਘ ਜੀ ਦਾ ਜਨਮ ਮਾਤਾ ਜਿਉਣੀ ਜੀ ਦੇ ਘਰ, ਪਿਤਾ ਭਗਤੂ ਜੀ ਦੇ ਘਰ ਪਿੰਡ ਪਹੋਵਿੰਡ ਅੰਮ੍ਰਿਤਸਰ ਸਾਹਿਬ ਵਿਖੇ ਹੋਇਆ। ਬਾਬਾ ਦੀਪ ਸਿੰਘ ਦਾ ਬਚਪਨ ਦਾ ਨਾਮ ਦੀਪ ਰੱਖਿਆ ਗਿਆ ਸੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਸ਼ਹੀਦਾਂ ਸਾਹਿਬ ਦਾ ਇਤਿਹਾਸ ਅੰਮ੍ਰਿਤਸਰ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਬਾਰਾਂ ਮਿਸਲਾਂ ਵਿੱਚੋਂ ਸੁਪਰਸਿੱਧ ਸ਼ਹੀਦਾਂ ਦੀ ਮਿਸਲ ਦੇ ਮੁਖੀਏ ਸਨ। ਆਪ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਲਿਖਣ ਦੀ ਸੇਵਾ ਅਠਾਰ੍ਹਵੀਂ ਸਦੀ ਦੀਆਂ ਵਿਸ਼ੇਸ਼ ਜੰਗਾਂ ਵਿੱਚ ਅਹਿਮ ਹਿੱਸਾ ਲਿਆ। ਸਤਾਰਾਂ ਸੌ ਸਤਵੰਜਾ ਈਸਵੀ ਨੂੰ ਤੈਮੂਰ ਸ਼ਾਹ ਅਤੇ ਜਹਾਨ ਖਾਨ ਸ੍ਰੀ ਦਰਬਾਰ ਸਾਹਿਬ ਜੀ ਦੀ ਬੇਅਦਬੀ ਕਰਨ ਅਤੇ ਪਵਿੱਤਰ ਸਰੋਵਰ ਨੂੰ ਪੂਰ ਦੇਣ ਦੀ ਖਬਰ ਬਾਬਾ ਜੀ ਨੂੰ ਜਦੋਂ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਕੇ ਵਿਖੇ ਪੁੱਜੀ ਤਾਂ ਉਸ ਸਮੇਂ
ਬਜ਼ੁਰਗ ਅਵਸਥਾ ਵਿੱਚ ਅਠਾਰਾਂ ਸੇਰ ਦਾ ਖੰਡਾ ਹੱਥ ਵਿੱਚ ਫੜ ਕੇ ਸ੍ਰੀ ਦਰਬਾਰ ਸਾਹਿਬ ਨੂੰ ਆਜ਼ਾਦ ਕਰਵਾਉਣ ਅਤੇ ਜ਼ਾਲਮਾਂ ਨੂੰ ਸਬਕ ਸਿਖਾਉਣ ਲਈ ਪ੍ਰਤਿਗਿਆ ਕਰਕੇ ਸ੍ਰੀ ਅੰਮ੍ਰਿਤਸਰ ਸਾਹਿਬ ਵੱਲ ਚਾਲੇ ਪਾਏ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ। ਅੱਗੋਂ ਜਹਾਨ ਖਾਨ ਵੀ ਇਹ ਖਬਰ ਸੁਣ ਕੇ ਬਾਹਰ ਗੋਹਲਵੜ ਪਿੰਡ ਦੇ ਪਾਸ ਹਜ਼ਾਰਾਂ ਦੀ ਗਿਣਤੀ ਵਿੱਚ ਫੌਜਾਂ ਦੇ ਨਾਲ ਮੋਰਚੇ ਸੰਭਾਲੀ ਬੈਠਾ ਸੀ। ਆਹਮੋ ਸਾਹਮਣੇ ਘਮਸਾਣ ਦਾ ਯੁੱਧ ਹੋਇਆ। ਬਾਬਾ ਜੀ ਸ਼ਹਿਰ ਤੋਂ ਅਜੇ ਹਟਵੇਂ ਸਨ ਕਿ ਜਮਾਲ ਖਾਨ ਨਾਲ ਆਹਮੋ ਸਾਹਮਣੇ ਹੋ ਰਹੀ ਹੱਥੋਂ ਹੱਥੀ ਲੜਾਈ ਦੌਰਾਨ ਸਾਂਝੇ ਵਾਰ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਪਾਵਨ ਸੀਸ ਧੜ ਨਾਲੋਂ ਵੱਖ ਹੋ ਗਿਆ ਅਤੇ ਜਮਾਲ ਖਾਨ ਵੀ ਮਾਰਿਆ ਗਿਆ। ਕੋਲ ਖੜ੍ਹੇ ਇੱਕ ਸਿੰਘ ਨੇ ਬਾਬਾ ਜੀ ਨੂੰ ਕੀਤਾ ਪ੍ਰਣ ਯਾਦ ਕਰਵਾਇਆ ਤਾਂ ਐਸਾ ਕਰਿਸ਼ਮਾ ਵਾਪਰਿਆ ਕਿ ਦੁਨੀਆ ਦੇ ਇਤਿਹਾਸ ਵਿੱਚੋਂ ਕੋਈ ਹੋਰ ਅਜਿਹੀ ਮਿਸਾਲ ਨਹੀਂ ਮਿਲਦੀ। ਬਾਬਾ ਜੀ ਨੇ ਆਪਣਾ ਸੀਸ ਖੱਬੀ ਤਲੀ, ਯਾਨੀ ਖੱਬੇ ਹੱਥ ਉੱਪਰ ਸੀਸ ਟਿਕਾ ਕੇ ਸੱਜੇ ਹੱਥ ਨਾਲ ਐਸਾ ਖੰਡਾ ਚਲਾਇਆ ਕਿ ਦੁਸ਼ਮਣਾਂ ਦੀਆਂ ਸਫਾਂ ਵਿੱਚੋਂ ਭਾਜੜਾਂ ਪੈ ਗਈਆਂ। ਇਸ ਤਰ੍ਹਾਂ ਘਮਸਾਣ ਦਾ ਯੁੱਧ ਕਰਦਿਆਂ ਬਾਬਾ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਆਪਣਾ ਸੀਸ ਹਰਿਮੰਦਰ ਸਾਹਿਬ ਵਿਖੇ ਭੇਟ ਕੀਤਾ। ਇਸ ਅਸਥਾਨ 'ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਧੜ ਸੀ, ਉਹਦਾ ਸੰਸਕਾਰ ਕੀਤਾ ਗਿਆ ਵਾ। ਇਹ ਗੁਰਦੁਆਰਾ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਅਦਿੱਤੀ ਸ਼ਹਾਦਤ ਨੂੰ ਤਾਜ਼ਾ ਕਰਵਾਉਂਦਾ ਵਾ।
ਇਹ ਸੀ ਗੁਰਦੁਆਰਾ ਸਾਹਿਬ ਦਾ ਇਤਿਹਾਸ। ਅਸੀਂ ਇੱਧਰੋਂ ਆਏ ਬਾਹਰ, ਕੀਤੇ ਗੁਰੂ ਘਰ ਦੇ ਦਰਸ਼ਨ ਤੇ ਇੱਧਰ ਤੁਸੀਂ ਬੈਠ ਕੇ ਸੰਗਤਾਂ ਜਿਹੜੀਆਂ ਨੇ ਗੁਰਬਾਣੀ ਦਾ ਉਚਾਰਨ ਕਰਦੀਆਂ ਹੋਈਆਂ ਵੇਖ ਸਕਦੇ ਹੋ ਤੇ ਸੰਗਤਾਂ ਜਿਹੜੀਆਂ ਨੇ ਗੁਰਬਾਣੀ ਦਾ ਜਾਪ ਕਰਦੀਆਂ ਹੋਈਆਂ। ਤੇ ਇੱਧਰ ਤੁਸੀਂ ਸਾਹਮਣੇ ਕਾਰਨਰ ਤੇ ਜਲ ਵਾਲੀ ਜਿਹੜੀ ਛਬੀਲ ਆ ਉਹ ਵੇਖ ਸਕਦੇ ਹੋ ਕਿ ਇੱਥੇ ਜਿਹੜੀ ਆ ਤੁਹਾਨੂੰ ਜਲ ਵਾਲੀ ਛਬੀਲ ਵੇਖਣ ਨੂੰ ਮਿਲੇਗੀ। ਤੇ ਹੁਣ ਅਸੀਂ ਦਰਸ਼ਨਾਂ ਤੋਂ ਬਾਅਦ
ਇੱਧਰ ਯਾਦਗਾਰ ਸਥਾਨ ਸਮਾਧਾਂ ਸਰਦਾਰਾਂ ਰਾਮਗੜ੍ਹੀਆਂ ਦੀਆਂ। ਇਹ ਸਫੈਦ ਜ਼ਮੀਨ ਸਮਾਧਾਂ ਰਾਮਗੜ੍ਹੀਆ, ਜਿਸ ਦਾ ਖੇਤਰਫਲ ਸਤਾਰਾਂ ਸੌ ਛਿਆਸੀ ਦਸ਼ਮਲਵ ਜ਼ੀਰੋ ਪੁਆਇੰਟ ਸਿਕਸ ਵਰਗ ਗਜ ਹੈ। ਸਰਦਾਰ ਤਰਲੋਚਨ ਸਿੰਘ ਸੁਪੁੱਤਰ ਸਰਦਾਰ ਬਿਸ਼ਨ ਸਿੰਘ ਜੀ ਰਾਮਗੜ੍ਹੀਆ, ਸਰਦਾਰ ਮਹਿੰਦਰ ਸਿੰਘ ਸੁਪੁੱਤਰ ਸਰਦਾਰ ਸੁੰਦਰ ਸਿੰਘ ਜੀ ਰਾਮਗੜ੍ਹੀਆ, ਸਰਦਾਰਨੀ ਮਨਮੋਹਨ ਕੌਰ ਸੁਪਤਨੀ ਸਰਦਾਰ ਨਰਿੰਦਰ ਸਿੰਘ ਜੀ ਰਾਮਗੜ੍ਹੀਆ ਨੇ ਹਿਸਾਬ ਕਰਕੇ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਨਵੀਂ ਇਮਾਰਤ ਬਣਨ ਲਈ ਉਕਤ ਗੁਰਦੁਆਰੇ ਨੂੰ ਬੜੇ ਸਤਿਕਾਰ ਨਾਲ ਅਰਪਣ ਕੀਤੀ। ਇਸ ਜ਼ਮੀਨ ਵਿੱਚ ਰਾਮਗੜ੍ਹੀਆਂ ਸਰਦਾਰਾਂ ਦੀਆਂ ਸਮਾਧਾਂ ਹਨ, ਜਿਵੇਂ ਕਿ ਸਰਦਾਰ ਜੋਧ ਸਿੰਘ ਰਾਮਗੜ੍ਹੀਆ ਸਤਾਰਾਂ ਸੌ ਸਤਵੰਜਾ ਈਸਵੀ ਅਤੇ ਅਠਾਰਾਂ ਸੌ ਸੋਲਾਂ ਈਸਵੀ, ਸੁਪੁੱਤਰ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ, ਸਰਦਾਰ ਮੰਗਲ ਸਿੰਘ ਜੀ ਰਾਮਗੜ੍ਹੀਆ, ਸਰਦਾਰ ਸ਼ੇ ਸ਼ੇਰ ਸਿੰਘ ਜੀ ਰਾਮਗੜ੍ਹੀਆ, ਸਰਦਾਰ ਸੁਚੇਤ ਸਿੰਘ ਜੀ ਰਾਮਗੜ੍ਹੀਆ, ਸਰਦਾਰ ਗੁਰਦਿੱਤ ਸਿੰਘ ਜੀ ਰਾਮਗੜ੍ਹੀਆ ਸੁਪਤਨੀ ਸਰਦਾਰ ਗੁਰਦਿੱਤ ਗੁਰਦਿੱਤ ਸਿੰਘ ਜੀ ਰਾਮਗੜ੍ਹੀਆ ਸਵਰਗਵਾਸ, ਸਰਦਾਰ ਸੰਤ ਸਿੰਘ ਜੀ ਰਾਮਗੜ੍ਹੀਆ, ਸ਼੍ਰੀਮਤੀ ਰਾਮ ਦਿੱਤੋ ਸੁਪੁੱਤਰੀ ਸੰਤ ਸਿੰਘ ਰਾਮਗੜ੍ਹੀਆ, ਲੈਫਟੀਨੈਂਟ ਸਰਦਾਰ ਰਿਪੂ ਦਮਨ ਸਿੰਘ ਰਾਮਗੜ੍ਹੀਆ, ਸਰਦਾਰ ਸੁੰਦਰ ਸਿੰਘ ਜੀ ਰਾਮਗੜ੍ਹੀਆ, ਸਰਬਰਾਹ ਸ਼੍ਰੀ ਦਰਬਾਰ ਸਾਹਿਬ ਸਾਹਿਬ ਸਰਦਾਰ ਬਿਸ਼ਨ ਸਿੰਘ ਜੀ ਰਾਮਗੜ੍ਹੀਆ, ਸਰਦਾਰਨੀ ਬਿਲਾਸ ਕੌਰ ਜੀ ਸੁਪਤਨੀ ਸਰਦਾਰ ਬਿਸ਼ਨ ਸਿੰਘ ਜੀ ਰਾਮਗੜ੍ਹੀਆ ਸਵਰਗਵਾਸ ਚਾਰ ਅਪ੍ਰੈਲ ਉੱਨੀ ਸੌ ਇਕਵੰਜਾ। ਇਹ ਸੀ ਇਹਨਾਂ ਦੇ ਨਾਮ ਜਿਹੜੇ ਸਰਦਾਰਾਂ ਦੀਆਂ ਸਮਾਧਾਂ ਨੇ। ਅੱਗੇ ਜੇਕਰ ਗੱਲ ਕਰੀਏ, ਇੱਧਰ ਇਹ ਸਥਾਨ ਬਾਬਾ ਜੋਧ ਸਿੰਘ ਜੀ ਰਾਮਗੜ੍ਹੀਆ ਸਤਾਰਾਂ ਸੌ ਸਤਵੰਜਾ ਈਸਵੀ, ਅਠਾਰਾਂ ਸੌ ਸੋਲਾਂ ਈਸਵੀ, ਆਪ ਨਿਧੜਕ ਯੋਧੇ ਸੂਝਵਾਨ ਜਰਨੈਲ ਸਿੰਘ, ਜਿਨ੍ਹਾਂ ਆਪਣੇ ਪਿਤਾ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਰਾਮਗੜ੍ਹੀਆ ਮਿਸਲ ਦੇ ਬਾਨੀ ਦੇ ਦੇਹਾਂਤ ਪਿੱਛੋਂ ਰਾਮਗੜ੍ਹੀਆ ਮਿਸਲ ਦੀ ਸਰਦਾਰੀ ਸੰਭਾਲੀ, ਭੁੰਗਾ ਅਤੇ ਦੀਪਾਲਪੁਰ ਮੁੜ ਜਿਤਾਇਆ। ਅਠਾਰਾਂ ਸੌ ਸੱਤ ਈਸਵੀ ਵਿੱਚ ਹੋਈ ਕਸੂਰ ਦੀ ਵੱਡੀ ਜੰਗ ਵੇਲੇ ਮਹਾਰਾਜਾ ਰਣਜੀਤ ਸਿੰਘ ਦੀ ਸਹਾਇਤਾ ਕੀਤੀ। ਗੁਰਦੁਆਰਾ ਬਾਬਾ ਅਟੱਲ ਰਾਏ ਦੀਆਂ ਦੋ ਮੰਜ਼ਲਾਂ ਅਤੇ ਬੁੰਗਾ ਰਾਮਗੜ੍ਹੀਆ ਦੀ ਸੰਪੂਰਨਤਾ ਵੀ ਇਹਨਾਂ ਦੇ ਹੱਥੀਂ ਹੋਈ।
ਇੱਥੋਂ ਮਿਲਦੀ ਕੜਾਹ ਪ੍ਰਸ਼ਾਦ ਦੀ ਦੇਗ, ਕੜਾਹ ਪ੍ਰਸ਼ਾਦ ਲੈਂਦੇ ਹਾਂ ਇੱਥੋਂ ਆਪਾਂ ਅਤੇ ਕੜਾਹ ਪ੍ਰਸ਼ਾਦ ਲੈ ਕੇ ਹੁਣ ਅਸੀਂ ਅੱਗੇ ਵੱਲ ਨੂੰ ਚੱਲਦੇ ਹਾਂ ਅਤੇ ਅੱਗੇ ਇਸ ਤੋਂ ਆਪਾਂ ਲੰਗਰ ਹਾਲ ਵੱਲ ਨੂੰ ਚੱਲਦੇ ਹਾਂ। ਇੱਕ ਨਾ ਜਦੋਂ ਲੰਗਰ ਹਾਲ ਦੇ ਉੱਪਰ ਵੱਲ ਜਾਓਗੇ ਨਾ, ਲੰਗਰ ਹਾਲ ਦੀ ਬੈਕ ਸਾਈਡ 'ਤੇ ਗੁਰਦੁਆਰਾ ਰਾਮਸਰ ਸਾਹਿਬ ਵੀ ਵੇਖ ਕੇ ਆਇਓ। ਬੋਤਾ ਸਿੰਘ ਅਤੇ ਗਰਜਾ ਸਿੰਘ ਦਾ ਗੁਰਦੁਆਰਾ ਵੀ ਰਸਤੇ ਦੇ ਵਿੱਚ ਆਉਂਦਾ ਵਾ ਅਤੇ ਰਾਮਸਰ ਸਾਹਿਬ ਜਿਹੜਾ ਗੁਰਦੁਆਰਾ ਵਾ ਉਹ ਪੰਜਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ ਵਾ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਆਪਣੇ ਹਸਤ
ਕਮਲਾਂ ਨਾਲ ਇੱਕ ਪਾਵਨ ਸਰੋਵਰ ਤਿਆਰ ਕਰਵਾਇਆ ਸੀ। ਜ਼ਰੂਰ ਵੇਖ ਕੇ ਆਇਓ। ਇੱਧਰ ਤੁਸੀਂ ਸਾਹਮਣੇ ਨਿਸ਼ਾਨ ਸਾਹਿਬ ਦੀ ਜਿਹੜੀ ਸੇਵਾ ਵਾ ਉਹ ਹੁੰਦੀ ਹੋਈ ਤੁਸੀਂ ਵੇਖ ਸਕਦੇ ਹੋ, ਜੋ ਕਿ ਸੇਵਾਦਾਰ ਨਿਸ਼ਾਨ ਸਾਹਿਬ ਦੀ ਸੇਵਾ ਕਰਦੇ ਹੋਏ ਤੁਹਾਨੂੰ ਵੇਖਣ ਨੂੰ ਮਿਲਣਗੇ। ਤੇ ਜੇਕਰ ਗੱਲ ਕਰੀਏ, ਅਸੀਂ ਇੱਧਰਲੀ ਸਾਈਡ ਤੋਂ ਆਏ ਹਾਂ ਮੱਥਾ ਟੇਕ ਕੇ, ਪ੍ਰਸ਼ਾਦ ਲੈ ਕੇ, ਪਰਿਕਰਮਾ ਕਰਕੇ, ਤੇ ਹੁਣ ਅਸੀਂ ਨਿਸ਼ਾਨ ਸਾਹਿਬ ਦੀਆਂ ਪਰਿਕਰਮਾ ਕਰਕੇ ਨਤਮਸਤਕ ਹੋ ਕੇ ਅੱਗੇ ਲੰਗਰ ਹਾਲ ਵੱਲ ਨੂੰ ਚੱਲਦੇ ਹਾਂ। ਤੇ ਨਿਸ਼ਾਨ ਸਾਹਿਬ ਦੇ ਜਿਹੜੇ ਪੁਸ਼ਾਕੇ ਆ ਉਹ ਨਿਹੰਗ ਸਿੰਘਾਂ ਵੱਲੋਂ ਜਿਹੜੇ ਆ ਚੇਂਜ ਕੀਤੇ ਜਾਂਦੇ ਨੇ, ਤੇ ਉੱਪਰ ਤੁਹਾਨੂੰ ਨਿਹੰਗ ਸਿੰਘ ਜਿਹੜੇ ਨੇ ਉਹ ਇਸ ਪੁਸ਼ਾਕੇ ਨੂੰ ਚੇਂਜ ਕਰਦੇ ਹੋਏ ਤੁਹਾਨੂੰ ਦਿਖਾਉਂਦੇ ਆ। ਤੇ ਇੱਧਰ ਜਿਹੜੀ ਆ ਉਹ ਤੁਹਾਨੂੰ ਜਿਵੇਂ ਦੱਸਿਆ ਕਿ ਨਿਸ਼ਾਨ ਸਾਹਿਬ ਦੀ ਸੇਵਾ ਕੀਤੀ ਜਾਂਦੀ ਆ। ਤੇ ਹੁਣ ਅਸੀਂ ਮੱਥਾ ਟੇਕ ਕੇ ਅੱਗੇ ਵੱਲ ਨੂੰ ਚੱਲਦੇ ਹਾਂ, ਤੇ ਤੁਸੀਂ ਉੱਪਰੋਂ ਵੀ ਵੇਖ ਸਕਦੇ ਹੋ। ਤੁਹਾਨੂੰ ਅਸੀਂ ਉੱਪਰ ਦਾ ਜਿਹੜਾ ਨਿਸ਼ਾਨ ਸਾਹਿਬ ਦਾ ਵਿਊ ਆ ਉਹ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਕਿ ਉੱਪਰੋਂ ਨਿਹੰਗ ਸਿੰਘ ਜਿਹੜਾ ਵਾ ਨਿਸ਼ਾਨ ਸਾਹਿਬ ਦੇ ਪੁਸ਼ਾਕੇ ਦੀ ਜਿਹੜੀ ਆ ਸੇਵਾ ਕਰਦੇ ਹੋਏ ਤੁਸੀਂ ਵੇਖ ਸਕਦੇ ਹੋ। ਇੱਧਰ ਉੱਪਰੋਂ ਜਿਹੜੇ ਨਿਹੰਗ ਸਿੰਘ ਆ ਉਹ ਸੇਵਾ ਕਰਦੇ ਹੋਏ ਤੁਸੀਂ ਵੇਖ ਸਕਦੇ ਹੋ। ਤੇ ਉਹ ਹੁਣ ਅਸੀਂ ਚੱਲਦੇ ਹਾਂ ਅੱਗੇ ਲੰਗਰ ਹਾਲ ਵੱਲ ਨੂੰ, ਪ੍ਰਸ਼ਾਦਾ ਛਕਦੇ ਹਾਂ, ਗੁਰੂ ਕਾ ਲੰਗਰ ਛਕਦੇ ਹਾਂ ਤੇ ਤੁਹਾਨੂੰ ਗੁਰੂ ਕੇ ਲੰਗਰ ਦੇ ਜਿਹੜੇ ਆ ਉਹ ਦਰਸ਼ਨ ਕਰਵਾਉਂਦੇ ਹਾਂ। ਤੇ ਉਹ ਹੁਣ ਅਸੀਂ ਚੱਲੀਏ ਅੱਗੇ ਵੱਲ ਨੂੰ। ਇੱਧਰ ਤੁਸੀਂ ਇਹ ਜੋੜਾ ਘਰ ਵੇਖ ਸਕਦੇ ਹੋ, ਇੱਥੇ ਜੋੜੇ ਜਮ੍ਹਾਂ ਕਰਵਾਏ ਜਾਂਦੇ ਆ। ਤੇ ਜੋੜਾ ਘਰ ਦੇ ਬਿਲਕੁਲ ਸਾਹਮਣੇ ਇੱਧਰ ਪੌੜੀਆਂ ਰਾਹੀਂ ਉੱਪਰ ਵੱਲ ਨੂੰ ਜਾ ਕੇ ਲੰਗਰ ਹਾਲ ਵਾ, ਤੇ ਉੱਪਰ ਜੋੜਾ ਘਰ ਦੇ ਲੰਗਰ ਹਾਲ ਵਾ। ਤੇ ਚੱਲਦੇ ਹਾਂ ਲੰਗਰ ਹਾਲ ਵੱਲ ਨੂੰ। ਇਹ ਰਸਤਾ ਉੱਪਰ ਜਾਣ ਵਾਸਤੇ, ਤੇ ਇਹ ਤੁਸੀਂ ਵੇਖ ਸਕਦੇ ਹੋ ਸੰਗਤ ਉੱਪਰੋਂ ਆਉਂਦੀ ਹੋਈ। ਤੇ ਆਪਾਂ ਹੁਣ ਚੱਲਦੇ ਹਾਂ ਉੱਪਰ ਵੱਲ ਨੂੰ, ਤੇ ਇਹ ਲੰਗਰ ਹਾਲ ਆ ਗਿਆ। ਤੇ ਹੁਣ ਅਸੀਂ ਚੱਲਦੇ ਹਾਂ ਅੰਦਰ ਵੱਲ ਨੂੰ ਤੇ ਪ੍ਰਸ਼ਾਦਾ ਛਕਦੇ ਹਾਂ। ਤੇ ਸੰਗਤਾਂ ਤੁਸੀਂ ਵੇਖ ਸਕਦੇ ਹੋ ਜੋ ਕਿ ਇਸ ਟਾਈਮ ਚਾਹ ਛਕਦੀਆਂ ਹੋਈਆਂ। ਤੇ ਅਸੀਂ ਹੁਣ ਚੱਲਦੇ ਹਾਂ ਅੱਗੇ ਵੱਲ ਨੂੰ ਤੇ ਬਰਤਨ ਲੈ ਕੇ ਪ੍ਰਸ਼ਾਦਾ ਛਕਦੇ ਹਾਂ, ਲੰਗਰ ਛਕਦੇ ਹਾਂ। ਤੇ ਲੰਗਰ ਛਕਣ ਤੋਂ ਬਾਅਦ ਵਿੱਚ ਅਸੀਂ ਫਿਰ ਵਾਪਸੀ ਤਿਆਰੀ ਕਰਾਂਗੇ। ਤੇ ਇੱਧਰ ਤੁਸੀਂ ਵੇਖ ਸਕਦੇ ਹੋ ਲੰਗਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ।
ਸੋ ਪਿਆਰੇ ਦੋਸਤੋ, ਇਹ ਸੀ ਸਾਡੀ ਅੱਜ ਵਾਲੀ ਵੀਡੀਓ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਜੀ। ਸੋ ਪਿਆਰੇ ਦੋਸਤੋ, ਤੁਹਾਨੂੰ ਅੱਜ ਵਾਲੀ ਵੀਡੀਓ ਕਿਵੇਂ ਦੀ ਲੱਗੀ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਤੇ ਇਸ ਗੁਰਦੁਆਰੇ ਦਾ ਇਹ ਸੀ ਇਤਿਹਾਸ। ਸੋ ਬਹੁਤ ਜਲਦ ਮਿਲਦੇ ਹਾਂ ਕਿਸੇ ਨਵੇਂ ਟੌਪਿਕ ਦੇ ਨਾਲ, ਕਿਸੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।